ਮੂਹਰੇ। ਹੱਥ ਉਹਦੀ ਭੈਣ ਨੂੰ ਚੋਦੀ ਜਾਂਦੇ ਆ।
ਮਨੋਹਰ ਨੂੰ ਹੁਣ ਤੇਰੀ ਰੀਲ ਦਿਆਂਗੇ ਵੀ ਮਾੜੂ ਦੀ ਰੀਲ ਲਾਇਆ ਕਰ।
ਮੇਰਾ ਸਾਲਾ ਦਾ ਜਿੰਦਾ।
ਇਹ ਕੁੱਤੇ ਦੇ ਤਾਂ ਨਾ ਤੜਕੇ ਉੱਠ ਕੇ ਪੈਰੀਂ ਹੱਥ ਲਾਇਆ ਕਰ ਤੂੰ।
ਕੁੜੀ ਦਾ ਖਸਮ ਮਗਰ ਬੈਠਾ ਧੀ ਦੇ ਖਾਤੇ।
ਇਹਦੇ ਤਾਂ ਪੈਰੀਂ ਹੱਥ ਲਾਇਆ ਕਰ ਤੂੰ ਕੁੱਤੇ ਦੇ।
ਨਾ ਜਾ ਕਰ, ਭੈਣ ਦਾ ਕੰਡਾ ਹੀ ਆ ਕੇ ਰਚਨ ਲਾ ਕੇ ਵੇਖ ਲਿਆ ਸੀ।
ਇਹਨੇ ਰੋਟੀ ਇਹਨਾਂ ਨੇ ਦਿੱਤੀ ਆ ਆਪਾਂ ਨੂੰ।
ਭੈਣ ਦੀ ਫੁੱਦੀ ਦਿੱਤੀ ਆ, ਹੱਥ ਜੋੜਿਆ ਜਾਂਦਾ। ਚੱਲ। ਸਾਲੇ
ਨਹੀਂ ਹੋਰ ਸੁਣਿਆ ਅਸੀਂ ਪੁਰਾਣੇ ਬਜ਼ੁਰਗਾਂ ਤੋਂ।
ਫੁੱਦੀ ਸਣਾ ਪਚਾਰਿਆ। ਹਾਂ, ਪੁਰਾਣਾ ਦੀ ਭੈਣ ਦਾ ਕੂਸਾ।
ਆਹ ਟੋਆ ਪੱਟੀ ਜਾਂਦਾ ਤੇਰੇ ਥੱਲੇ।
ਭੈਣ ਦਾ ਕੰਡਾ ਹੀ ਹੈ। ਮੁੰਡੇ ਦੀ ਪੰਤਾ ਲਿਆ ਕੇ ਹੋਰ ਕੀ ਹੈ?
ਨੰਦਰਾ ਮਾਰਦਾ ਤੇਰੇ ਥੱਲੇ।
ਇੱਥੇ ਪਰਾਂ ਨੂੰ ਫਾਹੇ ਦਿੱਤਾ ਜਾਂਦਾ ਸਾਲੇ ਕੁੱਤੇ ਦਾ ਖਾਣ।
ਕੁੱਤਾ ਨਾ ਕਹਿ, ਜੋਰ ਆ ਪਤੰਦਰਾ।
ਹਾਂ, ਕੰਡੇ ਹੀ ਹੈ। ਕੋਸੇ ਦੀ ਕੁੜੀ ਦਾ ਨੋ ਜ਼ਿਆਦਾ ਮਗਰ ਬੰਨੀ ਬੈਠੇ ਹੈ। ਕੁੱਤੇ ਦਾ ਕੰਡਾ।
ਬਾਹਲੀ ਤਕੜੀ ਨਸਲ ਹੈ ਤਾਂ ਬਿੱਟ ਬੁੱਲ ਆ।
ਅੱਗੇ ਰਤਨ ਨੂੰ ਬੁਖਾਰ ਦਾ ਵੱਢ ਗਿਆ, ਵੱਢ ਗਿਆ।